ਬਿਲਕੁਲ ਜੀ, ਅਕਾਲੀ ਦਲ ਦੀ ਕਾਨਫਰੰਸ ਸ਼ੁਰੂ ਹੋ ਰਹੀ ਹੈ ਤੇ ਅਕਾਲੀ ਆਗੂ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ ਅੱਜ ਦੇ ਇਸ ਅਕਾਲੀ ਦਲ ਦੀ ਕਾਨਫਰੰਸ ਨੂੰ, ਲੋਕਾਂ ਦੇ ਇਕੱਠ ਨੂੰ ਜੀ?
ਦੇਖੋ, ਸਭ ਤੋਂ ਪਹਿਲਾਂ ਜਿਹੜੀ ਪਿਰਤ ਪਾਈ ਸੀ ਸ਼੍ਰੋਮਣੀ ਅਕਾਲੀ ਦਲ ਨੇ ਪਾਈ। ਕਾਪੀਆਂ ਤੇ ਹੋ ਸਕਦੀਆਂ ਨੇ ਪਰ ਮੁਕਾਬਲੇ ਨਹੀਂ ਹੋ ਸਕਦੇ। ਜੋ ਬਹੁਤ ਵਧੀਆ ਹੈ।
ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪਿੱਛੇ ਰੋਕਿਆ ਜਾ ਰਿਹਾ ਵਰਕਰਾਂ ਨੂੰ, ਕੀ ਡਰ ਕੀ ਆ, ਕੀ ਵਜ੍ਹਾ ਕੀ ਰਹੀ ਆ?
ਉਹ ਡਰ ਹੈ ਹੀ ਅਕਾਲੀ ਦਲ ਤੋਂ ਹੈ, ਹੋਰ ਇਹਨਾਂ ਨੂੰ ਡਰ ਕਿਤੇ ਤੋਂ ਹੈ? ਜਿਸ ਪਾਰਟੀ ਨੇ ਬੂਟਾ ਲਾਇਆ, ਜਿਸ ਪਾਰਟੀ ਨੇ ਕਾਨਫਰੰਸ ਦਾ ਬੂਟਾ ਲਾਇਆ, ਜਦੋਂ ਇਹਨੂੰ ਸਾਰੇ ਪਾਸਿਓਂ ਵੈਸੇ ਘੇਰਾ ਪਾ ਰਿਹਾ ਹੈ, ਸਾਰੇ ਪਾਸਿਓਂ ਸਾਰੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਘੇਰਾ ਪਾ ਰਹੀਆਂ ਨੇ, ਡਰ ਹੀ ਅਕਾਲੀ ਦਲ ਦਾ ਇਹਨਾਂ ਨੂੰ ਵੀ ਇੱਥੇ ਜਿਹੜਾ ਲੋਕਾਂ ਦਾ ਵਿੱਚ ਰੋਸ ਆ, ਅੱਧਿਓਂ ਜ਼ਿਆਦਾ ਸਮਰਥਕ ਜਿਹੜੇ ਆ, ਕਿਸਾਨ ਵੀ ਇੱਥੇ ਪਹੁੰਚੇ ਆ, ਸਾਰੇ ਇੱਥੋਂ ਲੱਗ ਪਿੰਡਿਓ, ਪੂਰੇ ਮਾਝੇ ਦੇ ਵਿੱਚੋਂ ਜਿਹੜੇ ਲੋਕ ਇੱਥੇ ਅੱਜ ਆਏ ਨੇ ਜੀ।
ਕੀ ਲੱਗਦਾ ਜੀ, ਲੋਕਾਂ ਦੀ ਵਿਚਰਦੇ ਹੋ ਤੁਸੀਂ, ਲੋਕ ਕਰਦੇ ਨੇ ਜਾਂ ਅਕਾਲੀ ਦਲ ਨੂੰ ਦੁਬਾਰਾ ਤੋਂ ਜੀ?
ਬਿਲਕੁਲ ਕਰ ਰਹੇ ਨੇ ਜੀ। ਅਸੀਂ ਤਾਂ 2027 ਚ ਸਰਕਾਰ ਬਣਾਵਾਂਗੇ ਬਿਲਕੁਲ। ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਕੋਈ ਚੰਡੀਗੜ੍ਹੋਂ ਆਇਆ, ਕੋਈ ਕਿਤੋਂ ਆਇਆ, ਰਾਹ ਦੇ ਵਿੱਚ ਮੈਂ ਕਿੰਨੀ ਹੈ, ਖੁਦ ਮੈਂ ਚੰਡੀਗੜ੍ਹੋਂ ਆ ਰਹੀ ਸੀ ਹੁਣ, ਔਰ ਰਾਹ ਦੇ ਵਿੱਚ ਮੈਂ ਕਿੰਨੀ ਹਰ ਕਿਲੋ 2 ਕਿਲੋਮੀਟਰ ਦੇ ਵੇਖੋਗੇ ਤੁਸੀਂ ਸੱਜੇ ਖੱਬੇ ਹਰੇਕ ਚੀਜ਼ ਹੀ ਅਕਾਲੀ ਦਲ ਦੀ ਬਣੀ ਹੈ। ਆ ਜਿਹੜੀਆਂ ਸੜਕਾਂ ਤੋਂ ਆ ਉੱਡਦੀਆਂ ਆਈਆਂ, ਇਹਨਾਂ ਦੀਆਂ ਕਾਰਾਂ ਸ਼ੂਕਦੀਆਂ ਅੱਜ ਆਉਣ ਵੀ ਕਦੀ ਤਾਂ ਕ੍ਰੈਡਿਟ ਦੇ ਦਿਆ ਕਰੋ, ਕਦੀ ਤੇ ਬਾਦਲ ਸਾਹਿਬ ਨੂੰ ਕ੍ਰੈਡਿਟ ਦਿਓ ਵੀ ਆ ਜਿਹੜੀਆਂ ਸੜਕਾਂ ਤੋਂ ਤੁਹਾਡੀਆਂ ਗੱਡੀਆਂ ਉੱਡਦੀਆਂ ਆਉਣੀਆਂ ਨਾ, ਇਹ ਵੀ ਬਾਦਲ ਸਾਹਿਬ ਦੀ ਦੇਣ ਹੈ। ਔਰ ਹਰੇਕ ਪਾਸੇ ਜਿਹੜੀ ਡਿਵੈਲਪਮੈਂਟ ਕੀਤੀ ਹੈ, ਉਹ ਕੀਤੀ ਅਕਾਲੀਆਂ ਨੇ। ਇਹਨਾਂ ਦੇ ਪੱਲੇ ਕੀ ਹੈ? ਇਹਨਾਂ ਨੇ ਕੀ ਕੀਤਾ? ਇੱਕ ਇੱਟ ਵੀ ਲਾਈ ਹੈ? ਵੀ ਕਹਿ ਰਹੇ ਨੇ ਕਿ ਅਕਾਲੀ ਦਲ ਵਾਪਸ ਆਉਣਾ ਬੇਹੱਦ ਜ਼ਰੂਰੀ ਹੈ, ਪੰਜਾਬ ਦੀ ਲੋੜ ਵੀ ਹੈ ਤੇ ਲੋਕ ਖੁਸ਼ਹਾਲ ਵੀ ਉਸੇ ਸਰਕਾਰ 'ਚ ਹੀ ਰਹੇ ਨੇ ਅੱਜ ਤੱਕ।
ਬਿਲਕੁਲ ਜੀ, ਅਕਾਲੀ ਦਲ ਦੀ ਕਾਨਫਰੰਸ ਸ਼ੁਰੂ ਹੋ ਰਹੀ ਹੈ ਤੇ ਅਕਾਲੀ ਆਗੂ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ ਅੱਜ ਦੇ ਇਸ ਅਕਾਲੀ ਦਲ ਦੀ ਕਾਨਫਰੰਸ ਨੂੰ, ਲੋਕਾਂ ਦੇ ਇਕੱਠ ਨੂੰ ਜੀ?
ਦੇਖੋ, ਸਭ ਤੋਂ ਪਹਿਲਾਂ ਜਿਹੜੀ ਪਿਰਤ ਪਾਈ ਸੀ ਸ਼੍ਰੋਮਣੀ ਅਕਾਲੀ ਦਲ ਨੇ ਪਾਈ। ਕਾਪੀਆਂ ਤੇ ਹੋ ਸਕਦੀਆਂ ਨੇ ਪਰ ਮੁਕਾਬਲੇ ਨਹੀਂ ਹੋ ਸਕਦੇ। ਜੋ ਬਹੁਤ ਵਧੀਆ ਹੈ।
ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪਿੱਛੇ ਰੋਕਿਆ ਜਾ ਰਿਹਾ ਵਰਕਰਾਂ ਨੂੰ, ਕੀ ਡਰ ਕੀ ਆ, ਕੀ ਵਜ੍ਹਾ ਕੀ ਰਹੀ ਆ?
ਉਹ ਡਰ ਹੈ ਹੀ ਅਕਾਲੀ ਦਲ ਤੋਂ ਹੈ, ਹੋਰ ਇਹਨਾਂ ਨੂੰ ਡਰ ਕਿਤੇ ਤੋਂ ਹੈ? ਜਿਸ ਪਾਰਟੀ ਨੇ ਬੂਟਾ ਲਾਇਆ, ਜਿਸ ਪਾਰਟੀ ਨੇ ਕਾਨਫਰੰਸ ਦਾ ਬੂਟਾ ਲਾਇਆ, ਜਦੋਂ ਇਹਨੂੰ ਸਾਰੇ ਪਾਸਿਓਂ ਵੈਸੇ ਘੇਰਾ ਪਾ ਰਿਹਾ ਹੈ, ਸਾਰੇ ਪਾਸਿਓਂ ਸਾਰੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਘੇਰਾ ਪਾ ਰਹੀਆਂ ਨੇ, ਡਰ ਹੀ ਅਕਾਲੀ ਦਲ ਦਾ ਇਹਨਾਂ ਨੂੰ ਵੀ ਇੱਥੇ ਜਿਹੜਾ ਲੋਕਾਂ ਦਾ ਵਿੱਚ ਰੋਸ ਆ, ਅੱਧਿਓਂ ਜ਼ਿਆਦਾ ਸਮਰਥਕ ਜਿਹੜੇ ਆ, ਕਿਸਾਨ ਵੀ ਇੱਥੇ ਪਹੁੰਚੇ ਆ, ਸਾਰੇ ਇੱਥੋਂ ਲੱਗ ਪਿੰਡਿਓ, ਪੂਰੇ ਮਾਝੇ ਦੇ ਵਿੱਚੋਂ ਜਿਹੜੇ ਲੋਕ ਇੱਥੇ ਅੱਜ ਆਏ ਨੇ ਜੀ।
ਕੀ ਲੱਗਦਾ ਜੀ, ਲੋਕਾਂ ਦੀ ਵਿਚਰਦੇ ਹੋ ਤੁਸੀਂ, ਲੋਕ ਕਰਦੇ ਨੇ ਜਾਂ ਅਕਾਲੀ ਦਲ ਨੂੰ ਦੁਬਾਰਾ ਤੋਂ ਜੀ?
ਬਿਲਕੁਲ ਕਰ ਰਹੇ ਨੇ ਜੀ। ਅਸੀਂ ਤਾਂ 2027 ਚ ਸਰਕਾਰ ਬਣਾਵਾਂਗੇ ਬਿਲਕੁਲ। ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਕੋਈ ਚੰਡੀਗੜ੍ਹੋਂ ਆਇਆ, ਕੋਈ ਕਿਤੋਂ ਆਇਆ, ਰਾਹ ਦੇ ਵਿੱਚ ਮੈਂ ਕਿੰਨੀ ਹੈ, ਖੁਦ ਮੈਂ ਚੰਡੀਗੜ੍ਹੋਂ ਆ ਰਹੀ ਸੀ ਹੁਣ, ਔਰ ਰਾਹ ਦੇ ਵਿੱਚ ਮੈਂ ਕਿੰਨੀ ਹਰ ਕਿਲੋ 2 ਕਿਲੋਮੀਟਰ ਦੇ ਵੇਖੋਗੇ ਤੁਸੀਂ ਸੱਜੇ ਖੱਬੇ ਹਰੇਕ ਚੀਜ਼ ਹੀ ਅਕਾਲੀ ਦਲ ਦੀ ਬਣੀ ਹੈ। ਆ ਜਿਹੜੀਆਂ ਸੜਕਾਂ ਤੋਂ ਆ ਉੱਡਦੀਆਂ ਆਈਆਂ, ਇਹਨਾਂ ਦੀਆਂ ਕਾਰਾਂ ਸ਼ੂਕਦੀਆਂ ਅੱਜ ਆਉਣ ਵੀ ਕਦੀ ਤਾਂ ਕ੍ਰੈਡਿਟ ਦੇ ਦਿਆ ਕਰੋ, ਕਦੀ ਤੇ ਬਾਦਲ ਸਾਹਿਬ ਨੂੰ ਕ੍ਰੈਡਿਟ ਦਿਓ ਵੀ ਆ ਜਿਹੜੀਆਂ ਸੜਕਾਂ ਤੋਂ ਤੁਹਾਡੀਆਂ ਗੱਡੀਆਂ ਉੱਡਦੀਆਂ ਆਉਣੀਆਂ ਨਾ, ਇਹ ਵੀ ਬਾਦਲ ਸਾਹਿਬ ਦੀ ਦੇਣ ਹੈ। ਔਰ ਹਰੇਕ ਪਾਸੇ ਜਿਹੜੀ ਡਿਵੈਲਪਮੈਂਟ ਕੀਤੀ ਹੈ, ਉਹ ਕੀਤੀ ਅਕਾਲੀਆਂ ਨੇ। ਇਹਨਾਂ ਦੇ ਪੱਲੇ ਕੀ ਹੈ? ਇਹਨਾਂ ਨੇ ਕੀ ਕੀਤਾ? ਇੱਕ ਇੱਟ ਵੀ ਲਾਈ ਹੈ? ਵੀ ਕਹਿ ਰਹੇ ਨੇ ਕਿ ਅਕਾਲੀ ਦਲ ਵਾਪਸ ਆਉਣਾ ਬੇਹੱਦ ਜ਼ਰੂਰੀ ਹੈ, ਪੰਜਾਬ ਦੀ ਲੋੜ ਵੀ ਹੈ ਤੇ ਲੋਕ ਖੁਸ਼ਹਾਲ ਵੀ ਉਸੇ ਸਰਕਾਰ 'ਚ ਹੀ ਰਹੇ ਨੇ ਅੱਜ ਤੱਕ।